ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਫਿਰ ਲਾਈਵ ਜੁੜੇ ਹਾਂ ਖਾਸ ਮੁੱਦੇ 'ਤੇ, ਜੋ ਕਿ ਮੁੱਦਾ ਸਾਡੇ ਸ਼ਹਿਰ ਨਾਲ ਹੀ ਸੰਬੰਧਿਤ ਹੈ, ਜੋ ਕਿ ਹੁਣ ਕਾਫੀ ਲੰਮੇ ਸਮੇਂ ਤੋਂ ਇਹ ਸੁਰਖੀਆਂ ਦੇ ਵਿੱਚ ਵੀ ਆ ਰਿਹਾ। ਹਾਂਜੀ, ਮੁੱਦਾ ਹੈ ਸਾਡਾ ਬੱਸ ਸਟੈਂਡ ਦਾ। ਲਾਈਨੋਂ ਪਾਰ ਏਰੀਏ ਦੇ ਵਿੱਚ ਜੋ ਬੱਸ ਸਟੈਂਡ ਥਰਮਲ ਵਾਲੀ ਜਗ੍ਹਾ ਦੇ ਉੱਪਰ ਸ਼ਿਫਟ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਸ ਬਾਰੇ ਆਪਾਂ ਅੱਜ ਵਿਚਾਰ ਚਰਚਾ ਤੁਹਾਡੇ ਨਾਲ ਕਰਨੀ ਹੈ ਅਤੇ ਕੁਛ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਨੇ। ਦੇਖੋ ਜੀ, ਸਮੇਂ ਦੇ ਹਿਸਾਬ ਨਾਲ ਤਰੱਕੀ ਹੁੰਦੀ ਹੈ ਅਤੇ ਹੁੰਦਾ ਵੀ ਰਹਿਣੀ ਚਾਹੀਦੀ ਹੈ। ਅੱਜ ਸ਼ਹਿਰ ਦੀ ਜੋ ਸਹੂਲਤ ਨੂੰ ਵੇਖਦੇ ਹੋਏ, ਟਰੈਫਿਕ ਸਮੱਸਿਆ ਨੂੰ ਦੇਖਦੇ ਹੋਏ, ਜੋ ਬੱਸ ਸਟੈਂਡ ਹੈ ਉਸ ਨੂੰ ਸ਼ਿਫਟ ਕਰਨ ਦੀਆਂ ਗੱਲਾਂ ਆਪਣੇ ਹੋ ਰਹੀਆਂ ਨੇ, ਥਰਮਲ ਵਾਲੀ ਜਗ੍ਹਾ ਦੇ ਵਿੱਚ ਨਵਾਂ ਬੱਸ ਸਟੈਂਡ ਬਣਨ ਦੀਆਂ। ਅਤੇ ਜੋ DC ਸਾਹਿਬ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਵੀ ਜੋ ਪੁਰਾਣਾ ਬੱਸ ਸਟੈਂਡ ਉਸ ਨੂੰ ਬੰਦ ਨਹੀਂ ਕੀਤਾ ਜਾਊਗਾ, ਸਗੋਂ ਇਸ ਨੂੰ ਛੋਟੀਆਂ ਜੋ ਲੋਕਲ ਬੱਸਾਂ ਹੋਣਗੀਆਂ, ਜੋ ਇਲੈਕਟ੍ਰੋਨਿਕ ਬੱਸਾਂ ਕਹਿ ਰਹੇ ਨੇ, ਉਹਨਾਂ ਲਈ ਚਲਾਇਆ ਜਾਊਗਾ। ਜੇਕਰ ਇਹ ਗੱਲ ਸੱਚ ਹੈ ਤਾਂ ਬਹੁਤ ਵਧੀਆ ਹੋਵੇਗਾ, ਕਿਉਂਕਿ ਸ਼ਹਿਰ ਦੇ ਉੱਤੇ ਟਰੈਫਿਕ ਦਾ ਜੋ ਭਾਰ ਹੈ ਉਹ ਵੀ ਘਟੇਗਾ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਜੋ ਹੈਵੀ ਵਹੀਕਲਸ ਨੇ, ਉਹ ਸੁਬਾਹ ਤੋਂ ਲੈ ਕੇ 8 ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਮੇਰੇ ਹਿਸਾਬ ਨਾਲ ਰੋਕ ਲੱਗੀ ਹੁੰਦੀ ਹੈ, ਉਹਨਾਂ ਨੂੰ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੁੰਦੀ। ਪਰ ਇੰਨੀਆਂ ਵੱਡੀਆਂ ਬੱਸਾਂ, ਟਰੱਕ ਹੋਰ ਵਗੈਰਾ ਇਹ ਚੱਲਦੀਆਂ ਰਹਿੰਦੀਆਂ ਨੇ, ਜਿਸ ਕਾਰਨ ਕਾਫੀ ਹਾਦਸੇ ਵੀ ਆਪਾਂ ਵੇਖਣ ਨੂੰ ਮਿਲੇ ਹੈ, ਇਹ ਹੋ ਜਾਂਦੇ ਨੇ। ਕਦੇ ਸਟੂਡੈਂਟ ਮਾਰਿਆ ਗਿਆ, ਕਦੇ ਕੋਈ ਰਾਹਗੀਰ ਹੋਰ ਮਾਰਿਆ ਗਿਆ, ਇਹ ਆਪਾਂ ਨੇ ਸਭ ਦੇ ਧਿਆਨ ਹਿੱਤ ਹੀ ਹੈਗਾ। ਪਰ ਮੈਂ ਪੁੱਛਣਾ ਚਾਹੁੰਦਾ ਕਿ ਬੱਸ ਸਟੈਂਡ ਤੋਂ ਬਿਨਾਂ ਹੋਰ ਸਾਰੇ ਜੋ ਮੁੱਦੇ ਨੇ ਉਹ ਸਾਡੇ ਬਠਿੰਡੇ ਦੇ ਵਿੱਚ ਖਤਮ ਹੋ ਗਏ? ਕਿ ਹੋਰ ਕੋਈ ਮੁੱਦਾ ਬੱਸ ਸਟੈਂਡ ਤੋਂ ਬਿਨਾਂ ਸਾਡੇ ਕੋਲ ਰਿਹਾ ਨਹੀਂ? ਇਸ ਵਿੱਚ ਜੋ ਸਭ ਤੋਂ ਵੱਡੀ ਗੱਲ ਹੈ, ਮੁੱਦੇ ਤਾਂ ਹੋਰ ਵੀ ਬਹੁਤ ਨੇ, ਪਰ ਜੋ 2200 ਕਿੱਲਾ ਜ਼ਮੀਨ ਹੈ ਥਰਮਲ ਦੀ, ਉਹ ਹੁਣ ਹੁਕਮਰਾਨਾਂ ਨੂੰ ਰੜਕ ਰਹੀ ਹੈ। ਜਿਨ੍ਹਾਂ ਨੇ ਪਹਿਲਾਂ ਵੇਚੀ ਸੀਗੀ, ਉਹਨਾਂ ਦੀਆਂ ਅੱਖਾਂ 'ਚ ਵੀ ਇਹ ਹੈ ਵੀ ਸਾਡੀ ਸਰਕਾਰ ਆਵੇ ਤਾਂ ਕਿਸੇ ਹਿਸਾਬ ਨਾਲ ਅਸੀਂ ਇਹਦਾ ਹਿਸਾਬ ਕਿਤਾਬ ਕਰੀਏ, ਅਸੀਂ ਕੋਈ ਕਲੋਨੀਆਂ ਕੱਟੀਏ ਜਾਂ ਕੁਝ ਹੋਰ ਕਰੀਏ। ਉਹਨਾਂ ਦੇ ਆਪਣੇ ਵਿਚਾਰ ਨੇ, ਉਹ ਕੋਈ ਹੋਰ ਸਿਸਟਮ ਰਾਹੀਂ ਕਮਿਸ਼ਨ ਵਗੈਰਾ ਖਾਣਾ ਚਾਹੁੰਦੇ ਹੋਣਗੇ। ਅਤੇ ਜੋ ਇਹ ਬੱਸ ਸਟੈਂਡ ਬਾਹਰ ਆਊਗਾ, ਇਸ ਦੇ ਨਾਲ ਸਾਡੇ ਲਾਈਨੋਂ ਪਾਰ ਇਲਾਕੇ ਦੀ ਜੋ ਤਰੱਕੀ ਹੋਊਗੀ, ਨਾਲ ਦੇ 8-10 ਜੋ ਪਿੰਡ ਹੈ, ਜੋ ਜ਼ਿਮੀਂਦਾਰਾ ਭਾਈਚਾਰਾ ਨਾਲ ਸੰਬੰਧਿਤ ਲੋਕ ਹੈ, ਜ਼ਮੀਨਾਂ ਹੈਗੀਆਂ, ਉਹਨਾਂ ਦੇ ਭਾਅ ਵਧਣਗੇ, ਉਹਨਾਂ ਨੂੰ ਵਪਾਰ ਕਰਨ ਦਾ ਉੱਥੇ ਮੌਕਾ ਮਿਲੂਗਾ। ਸਾਡਾ ਇਹ ਏਰੀਆ ਕਾਫੀ ਪਛੜਿਆ ਵਿਕਾਸ ਤੋਂ ਬਿਨਾਂ, ਅਤੇ ਹੋ ਸਕਦਾ ਇੱਧਰ ਵੀ ਕੁਝ ਤੇਜ਼ੀ ਆਵੇ, ਕੁਝ ਕਾਰੋਬਾਰ ਨਵੇਂ ਚੱਲਣ। ਅਤੇ ਜੋ ਵੀਰ ਕਹਿ ਰਹੇ ਨੇ ਸਾਡਾ ਕਾਰੋਬਾਰ ਠੱਪ ਹੋ ਜਾਣਗੇ, ਅਤੇ ਉਸ ਤੋਂ ਪਹਿਲਾਂ ਪਹਿਲਾਂ ਵੀ ਦੱਸ ਚੁੱਕਿਆ ਮੈਂ ਲਾਈਵ ਦੇ ਵਿੱਚ ਵੀ ਬੱਸ ਸਟੈਂਡ ਗਾਂਧੀ ਮਾਰਕੀਟ ਕੋਲੇ ਸੀ, ਉੱਥੋਂ ਦੇ ਕਾਰੋਬਾਰ ਕੀ ਠੱਪ ਹੋ ਗਏ? ਅੱਜ ਵੀ ਦਿਨ ਦੁੱਗਣੀ ਅਤੇ ਚਾਰ ਰਾਤ ਚੌਗੁਣੀ ਤਰੱਕੀ ਕਰ ਰਹੇ ਨੇ। ਇੱਥੇ ਭਾਈ ਨੰਦ ਚੌਂਕ ਦੇ ਵਿੱਚ ਸੀ, ਉਹਦੇ ਨੇੜੇ ਉੱਧਰ ਬੱਸ ਸਟੈਂਡ ਗਿਆ ਸੀਗਾ ਕਿ ਉੱਥੇ ਕਾਰੋਬਾਰ ਠੱਪ ਹੋ ਗਿਆ? ਉੱਥੇ ਵੀ ਬਹੁਤ ਵਧੀਆ ਕਾਰੋਬਾਰ ਚੱਲ ਰਿਹਾ। ਜਿਹਨੂੰ ਜ਼ਰੂਰਤ ਹੋਊਗੀ ਉਹ ਖੁਦ ਪਹੁੰਚੂਗਾ। ਫਿਰ ਐਂ ਤਾਂ ਹੁਣ ਆਪਾਂ ਕਹਿ ਦਈਏ ਵੀ ਜੇ ਚੰਡੀਗੜ੍ਹ ਜਾਂਦੇ ਹਾਂ ਵੀ ਸਭ ਕੁਝ, ਆਪਾਂ ਹਾਈ ਕੋਰਟ ਵੀ ਜਾਂਦੇ ਹਾਂ, PGI ਵੀ ਜਾਂਦੇ ਹਾਂ, ਹੋਰ ਥਾਵਾਂ 'ਤੇ ਵੀ ਜਾਂਦੇ ਹਾਂ, ਫਿਰ ਤਾਂ ਆਪਾਂ ਕਹਾਂਗੇ ਵੀ ਸਾਡਾ ਜੋ ਬੱਸ ਸਟੈਂਡ ਉਹ ਸਾਰੀਆਂ ਚੀਜ਼ਾਂ ਦੇ ਨੇੜੇ ਹੋਣਾ ਚਾਹੀਦਾ। ਮਜਬੂਰੀ 'ਚ ਬੰਦੇ ਨੂੰ ਹਰ ਥਾਂ 'ਤੇ ਜਾਣਾ ਪੈਂਦਾ। ਕਿ ਪਹਿਲਾਂ ਰਜਿੰਦਰਾ ਕਾਲਜ ਚੱਕਣ ਦੀ ਗੱਲ ਨਹੀਂ ਚੱਲੀ ਸੀ? ਇਸ ਤੋਂ ਪਹਿਲਾਂ ਜੋ ਜੇਲ੍ਹ ਹੈ ਉਹ ਚੱਕ ਕੇ, ਜੇਲ੍ਹ ਦੇ ਅਪਰਾਧੀ ਉਹਨਾਂ ਨੂੰ ਨੇੜੇ ਹਸਪਤਾਲ ਸੀ, ਨੇੜੇ ਕਚਹਿਰੀਆਂ ਸੀ, ਉਹ ਚੱਕ ਕੇ ਤੁਸੀਂ ਗੋਬਿੰਦਪੁਰ ਸ਼ਿਫਟ ਕਰਤੀ, ਕੀਤੀ ਆ ਨਾ? ਉਸ ਵਕਤ ਕਿਉਂ ਨਹੀਂ ਕੋਈ ਬੋਲਿਆ? ਅਤੇ ਨਿਗਾਹ ਸਭ ਦੀ ਇਸ ਜੋ ਆਪਣੀ ਕਚਹਿਰੀਆਂ ਵਾਲੀ ਥਾਂ ਹੈਗੀ ਜਾਂ DC SSP ਰਿਹਾਇਸ਼ ਹੈ, ਰਜਿੰਦਰਾ ਕਾਲਜ ਥਾਂ, ਅੱਖ ਇਹਨਾਂ ਉੱਤੇ ਵੀ ਹੈ। ਸਾਰੀਆਂ ਸਰਕਾਰਾਂ ਦੇ, ਕਿਸੇ ਇੱਕ ਦੀ ਨਹੀਂ ਗੱਲ ਕਰਦੇ, ਸਾਰਿਆਂ ਦੀ ਸਰਕਾਰਾਂ ਦੇ ਅੱਖ ਹੈ, ਕਿਉਂਕਿ ਥਾਵਾਂ ਮਹਿੰਗੀਆਂ ਹੋ ਚੁੱਕੀਆਂ ਅਤੇ ਕਮਰਸ਼ੀਅਲ ਹੋ ਚੁੱਕੀਆਂ ਨੇ ਅਤੇ ਆਪਦੇ ਜੋ ਮੋਲਸ ਵਗੈਰਾ ਇਹ ਕੋਈ ਨਾ ਬਹਾਨੇ ਲਾ ਕੇ ਖੜ੍ਹੇ ਕਰਨੇ ਚਾਹੁੰਦੇ ਨੇ। ਉਦੋਂ ਕਿਸੇ ਨੇ ਨਹੀਂ ਬੋਲਣਾ ਹੈਗਾ, ਨਾ ਕੋਈ ਬੋਲਿਆ। ਅਤੇ ਜਦੋਂ ਪਟੇਲ ਨਗਰ ਦੇ ਵਿੱਚ ਵੀ ਇਹਦੀ ਉਦਘਾਟਨ ਕੀਤਾ ਗਿਆ ਸੀਗਾ, ਬੱਸ ਸਟੈਂਡ ਨੀਂਹ ਪੱਥਰ ਪਿਆ, ਦੋ ਦੋ ਤਿੰਨ ਉੱਥੇ ਬਣੇ, ਉਦੋਂ ਕਿਉਂ ਨਹੀਂ ਕੋਈ ਬੋਲਿਆ ਵੀ ਬੱਸ ਸਟੈਂਡ ਕਿਉਂ ਬਾਹਰ ਲਿਜਾਣ ਦੀਆਂ ਗੱਲਾਂ ਕੀਤੀਆਂ ਨੇ? ਉਹ ਤਾਂ ਚਲੋ ਛਾਉਣੀ ਦੇ ਕਾਰਨ ਪਰਮਿਸ਼ਨ ਨਹੀਂ ਮਿਲ ਸਕੀ। ਚਲੋ ਅੱਗੇ ਗੱਲ ਕਰਦੇ, ਸ਼ਹਿਰ ਦੇ ਵਿੱਚ ਜੇ ਆਪਾਂ ਮੁੱਦਿਆਂ ਦੀ ਗੱਲ ਕਰੀਏ, ਇਸ ਨੂੰ ਛੱਡ ਕੇ ਬੱਸ ਸਟੈਂਡ ਨੂੰ, ਸ਼ਹਿਰ ਦਾ ਜੋ ਰੀੜ੍ਹ ਦੀ ਹੱਡੀ ਹੈ ਉਹ ਪੁਲ ਹੈ। ਆਹ ਮਲਤਾਨੀਆ ਰੋਡ ਵਾਲਾ ਜੋ ਪੁਲ ਹੈਗਾ, ਜੋ ਸ਼ਹਿਰ ਅਤੇ ਪੇਂਡੂ ਹਲਕੇ ਨੂੰ ਅਟੈਚ ਕਰਦਾ ਆਪਦੇ ਵਿੱਚ, ਕੀ ਉਸ ਬਾਰੇ ਕਿਸੇ ਨੇ ਮੁੱਦਾ ਚੁੱਕਿਆ, ਰੌਲਾ ਪਾਇਆ? 2 ਸਾਲ ਦਾ ਟਾਈਮ ਲੈਤਾ ਸੀ ਉਹਨਾਂ ਨੇ ਅਤੇ ਉਹ ਕਹਿੰਦੇ ਸੀ ਅਸੀਂ ਵੀ ਅਪ੍ਰੈਲ ਤੱਕ, ਹਜੇ 2 ਸਾਲ ਵੈਸੇ ਪੂਰੇ ਨਹੀਂ ਹੋਏ। ਉਹਨਾਂ ਦੀ ਕਹਿਣ ਦੀ ਗੱਲ ਸੀ ਕਿਉਂਕਿ ਲਾਈਨਾਂ ਦੇ ਉੱਪਰੋਂ ਵਾਲਾ ਹਿੱਸਾ ਢਾਇਆ ਨਹੀਂ ਗਿਆ, ਉਹ ਵਿੱਚੋਂ ਛੱਡ ਦਿਓ 100, 125 ਮੀਟਰ, ਸਾਰਾ ਟਾਈਮ ਉਹਤੇ ਲੱਗਦਾ ਹੁੰਦਾ। ਉਹ ਕਹਿੰਦੇ ਸੀ ਅਸੀਂ 25 ਅਪ੍ਰੈਲ ਤੱਕ ਤਿਆਰ ਕਰਕੇ ਸ਼ਹਿਰ ਵਾਸੀਆਂ ਨੂੰ ਦੇਵਾਂਗੇ ਅਤੇ ਸ਼ਹਿਰੋਂ ਉੱਧਰਲੀ ਆਬਾਦੀ ਵੀ ਅਤੇ ਸ਼ਹਿਰ ਦੀ ਜੋ ਸਾਡੇ ਲਾਈਨੋਂ ਪਾਰ ਆਬਾਦੀ ਹੈ, ਇਹ ਵੀ ਪੂਰੀ ਤਰ੍ਹਾਂ ਡਗਮਗਾਈ ਹੋਈ ਹੈ ਵੀ ਬਹੁਤ ਔਖ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਕਿਸੇ ਬੰਦੇ ਨੇ ਇਸ ਮੁੱਦਾ ਚੁੱਕਿਆ ਵੀ ਸ਼ਹਿਰ ਨੂੰ ਆਹ ਜਿਹੜਾ ਪੁਲ ਜਲਦੀ ਤੋਂ ਜਲਦੀ ਤਿਆਰ ਕਰਕੇ ਦਿਓ, ਸ਼ਹਿਰ ਵਾਸੀ, ਲਾਈਨੋਂ ਪਾਰ ਵਾਸੀ ਦੁਖੀ ਹੈ, ਪਿੰਡਾਂ ਵਾਲੇ ਦੁਖੀ ਹੈ, ਸਾਨੂੰ ਬਹੁਤ ਦੂਰ ਜਾਣਾ ਪੈਂਦਾ। ਉੱਧਰ ਤਾਂ ਧਿਆਨ ਹੀ ਨਹੀਂ ਹੈਗਾ ਗਾ। ਆਹ ਸਾਡਾ ਜੋ ਅਮਰਪੁਰੇ ਵਾਲਾ ਪੁਲ ਸੀ, ਇਹ ਅਕਤੂਬਰ 2020 ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ ਅਤੇ ਗੱਲ ਕੀ ਕਹੀ ਸੀ? 2 ਸਾਲਾਂ ਦੇ ਵਿੱਚ ਅਸੀਂ ਪੁਲ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਆਂਗੇ ਅਤੇ ਇਹਦੇ ਸਾਰੇ ਪੈਸੇ ਅਸੀਂ ਭਰ ਚੁੱਕੇ ਹਾਂ, ਟੈਕਸਾਂ ਦੇ ਪੈਸੇ ਜੋ ਆਪਣੇ ਕੱਟੇ ਗਏ ਸੀ, ਉਹਨਾਂ ਪੈਸਿਆਂ ਰਾਹੀਂ ਬਣਨਾ ਸੀਗਾ ਪੁਲ। ਕਈ ਆਪਦੇ ਨਾਮ 'ਤੇ ਜਾਂ ਉਹ ਮਸ਼ਹੂਰੀਆਂ ਕਰਦੇ ਫਿਰਦੇ ਹੁੰਦੇ ਆ ਕਿ ਅਸੀਂ ਇਹ ਕਰਾਇਆ ਹੈਗਾ, ਪਰ ਉਹ 2 ਸਾਲ ਟੱਪਣ ਅੱਜ ਕਿੰਨੇ ਹੋ ਗਏ? 20 ਤੱਕ ਧਰਿਆ ਸੀ, 25 ਚੱਲ ਪਈ, 4.5 ਸਾਲ ਦੇ ਕਰੀਬ ਇਹ ਵਕਤ ਗੁਜ਼ਰ ਚੁੱਕਿਆ, ਹਜੇ ਤੱਕ ਉਹ ਪੁਲ ਪੂਰਾ ਨਹੀਂ ਹੋਇਆ। ਕੀ ਕਿਸੇ ਨੇ ਉਸ ਮੁੱਦੇ ਦੇ ਉੱਤੇ ਗੱਲ ਕੀਤੀ ਹੈ? ਕੀਤੀ ਹੈ ਕਿਸੇ ਨੇ ਉਸ ਮੁੱਦੇ 'ਤੇ ਗੱਲ ਵੀ ਸਾਰਾ ਅਮਰਪੁਰਾ ਦਾ ਏਰੀਆ ਸਾਰਾ ਦੁਖੀ ਹੈ, ਮਲਤਾਨੀਆ ਰੋਡ, ਲਾਲ ਸਿੰਘ ਬਸਤੀ, ਪ੍ਰਤਾਪ ਨਗਰ, ਪਰਸਰਾਮ ਨਗਰ, ਇਹ ਸਾਰੇ ਏਰੀਆ ਦੁਖੀ ਨੇ, ਕਿ ਇਹਨਾਂ ਦੀ ਕਿਸੇ ਨੇ ਗੱਲ ਕੀਤੀ? ਕਿਸੇ ਨੇ ਨਹੀਂ ਕੀਤੀ ਹੈਗੀ। ਬਸ ਫਾਲਤੂ ਦਾ ਮੁੱਦਾ, ਬੱਸ ਸਟੈਂਡ ਨੂੰ ਪਤਾ ਨਹੀਂ ਯਾਰ ਕੀ ਇਹਨਾਂ ਨੇ ਮੁੱਦਾ ਬਣਾ ਰੱਖਿਆ ਹੈਗਾ। ਹਾਂ, ਹੁਣ ਸਾਡੇ ਆਪਣੇ ਮੀਟਿੰਗਾਂ ਹੋਈਆਂ ਸੀਗੀਆਂ, ਪਹਿਲਾਂ ਅਖਬਾਰ 'ਚ ਵੀ ਆ ਗਿਆ ਸੀ ਅਤੇ ਊਂ ਵੀ ਸੋਸ਼ਲ ਮੀਡੀਆ 'ਤੇ ਆ ਗਿਆ ਸੀ ਵੀ DC ਸਾਹਿਬ ਅਤੇ ਪ੍ਰਸ਼ਾਸਨ ਵੱਲੋਂ ਵੀ ਆਪਣਾ ਇਹ ਮੀਟਿੰਗ ਸੱਦੀ ਗਈ ਹੈ ਵੀ ਇਸ ਮੁੱਦੇ ਦੇ ਸੰਬੰਧਿਤ ਤੇ ਦੋ ਤਿੰਨ ਮੁੱਦੇ ਹੋਰ ਸੀ ਵੀ ਉਹ ਵਿਚਾਰੇ ਜਾਣਗੇ। ਸਾਰੇ ਪਾਰਟੀਆਂ ਦੇ ਨੁਮਾਇੰਦੇ ਉਸ ਵਿੱਚ ਸ਼ਾਮਲ ਹੋਏ, ਸਭ ਪਹੁੰਚੇ, ਗੱਲਾਂ ਬਾਤਾਂ ਹੋਈਆਂ, ਚਾਹ ਦੇ ਕੱਪ ਸਾਂਝੇ ਕੀਤੇ ਗਏ। ਚਲੋ ਜੇਕਰ ਤੁਸੀਂ ਉਸ ਜੋ ਤੁਹਾਨੂੰ ਪ੍ਰੋਜੈਕਟ ਦਿਖਾਏ ਗਏ ਸੀ, ਜੋ ਵੀ ਲੀਡਰ ਸਾਹਿਬਾਨ ਸੀ ਉੱਥੇ ਮੌਜੂਦ ਸੀ, ਜੇਕਰ ਤੁਸੀਂ ਸਹਿਮਤ ਨਹੀਂ ਸੀ ਉਹਨਾਂ ਦੇ ਪ੍ਰੋਜੈਕਟਾਂ ਨਾਲ, ਉਹਨਾਂ ਦੀ ਗੱਲਬਾਤ ਨਾਲ ਸਰਕਾਰ ਦੀ, ਕੀ ਤੁਸੀਂ ਮੀਡੀਆ 'ਚ ਬਾਹਰ ਆ ਕੇ ਇੱਕ ਵੀ ਬੰਦੇ ਨੇ ਇਹ ਬਿਆਨ ਦਿੱਤਾ ਵੀ ਸਾਨੂੰ ਇਹ ਜੋ ਗੌਰਮੈਂਟ ਕਰ ਰਹੀ ਹੈ, ਪ੍ਰਸ਼ਾਸਨ ਕਰ ਰਹੀ ਹੈ, ਸਾਨੂੰ ਮਨਜ਼ੂਰ ਨਹੀਂ, ਅਸੀਂ ਇਹ ਨਹੀਂ ਚਾਹੁੰਦੇ ਵੀ ਲੋਕਾਂ ਦਾ ਉਜਾੜਾ ਹੋਵੇ ਜਾਂ ਬੱਸ ਸਟੈਂਡ ਦਾ ਉਜਾੜਾ ਹੋਵੇ, ਕੁਛ ਵੀ ਹੋਵੇ? ਧੋਬੀਆਣੇ ਬਸਤੀ ਦੀ ਤੁਹਾਨੂੰ ਤੁਸੀਂ ਦੱਸ ਰਹੇ ਸੀ ਵੀ ਗੱਲ ਕਰ ਰਹੇ ਸੀ, ਪਰ ਕਿਸੇ ਨੇ ਬੰਦੇ ਇੱਕ ਵੀ ਬਿਆਨ ਨਹੀਂ ਦਿੱਤਾ। ਉਹਦਾ ਕਾਰਨ ਇਹੀ ਸੀ ਵੀ ਸਭ ਦਾ ਬੈਨੀਫਿਟ ਸੀਗਾ ਉਸ ਚੀਜ਼ 'ਚ। ਅੱਜ ਕੋਈ ਮੁੱਕਰੇ, ਅੱਜ ਬੇਸ਼ੱਕ ਕੋਈ ਮੁੱਕਰੀ ਜਾਵੇ ਵੀ ਨਹੀਂ ਨਹੀਂ ਜੀ ਸਾਡਾ ਕੋਈ ਬੈਨੀਫਿਟ ਨਹੀਂ ਹੈਗਾ, ਉੱਥੇ ਬੈਨੀਫਿਟ ਸੀਗਾ। ਕਿਸੇ ਵੀ ਤਰ੍ਹਾਂ ਦਾ ਬੈਨੀਫਿਟ ਹੋਵੇ, ਭਾਵੇਂ ਕਿਸੇ ਦਾ ਪਲੋਟ ਪਿਆ ਹੋਵੇ, ਕਿਸੇ ਦੀ ਹੋਰ ਕੋਈ ਚੀਜ਼ ਪਈ ਹੋਵੇ ਜਾਂ ਹੋਰ ਸਮਝੌਤਾ ਕੁਛ ਵੀ ਹੋਵੇ, ਬੈਨੀਫਿਟ ਸੀਗਾ। ਪਰ ਅੱਜ ਲੋਕਾਂ ਦਾ ਜੋ 1000, 2000, 5000 ਵੋਟਾਂ ਵੇਖ ਕੇ ਨੀਤ ਵਿਗੜ ਚੁੱਕੀ ਹੈ ਸਾਰਿਆਂ ਦੀ। ਇਹ ਨੀਤਾਂ 'ਚ ਫਰਕ ਆ ਗਿਆ ਯਾਰ, 5000 ਵੋਟ, ਬਸ ਸਿਰਫ ਵੋਟ ਦਿਖ ਰਹੀ ਹੈ, ਤਰੱਕੀ ਕੁਛ ਨਹੀਂ। ਆਪਣਾ ਤਾਂ ਲੋਕਾਂ ਦਾ ਇਹ ਲੀਡਰਾਂ ਦਾ ਇਹ ਹਾਲ ਹੈ, ਇਹਨਾਂ ਨੂੰ ਵੋਟ ਮਿਲਣੀ ਚਾਹੀਦੀ ਹੈ, ਤਰੱਕੀ ਜਾਵੇ ਢੱਠੇ ਖੂਹ 'ਚ, ਕੋਈ ਇਹਨਾਂ ਨੂੰ ਕਿਸੇ ਨਾਲ ਕੋਈ ਉਹ ਨਹੀਂ ਹੁੰਦਾ ਗਾ। ਅਤੇ ਉਸ ਟਾਈਮ ਇੱਕ ਬੰਦੇ ਨੇ ਵੀ ਵਿਰੋਧ ਨਹੀਂ ਕੀਤਾ। ਆਹ ਥਰਮਲ ਸੀਗਾ, ਮੈਂ ਥਰਮਲ ਦੀ ਗੱਲ ਸੁਣਾ, ਥਰਮਲ ਦੇ ਵਿੱਚ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਅੰਦਰ ਬਾਹਰ ਜੋ ਵੀ ਹੋਵੇ, ਮਿਲਦਾ ਸੀ ਨਾ ਰੁਜ਼ਗਾਰ। ਉਸ ਥਰਮਲ ਨੂੰ ਬੰਦ ਕੀਤਾ ਗਿਆ, 700 ਕਰੋੜ ਰੁਪਇਆ, 800 ਕਰੋੜ ਰੁਪਇਆ ਉਹਦੇ ਨਵੀਨੀਕਰਨ 'ਤੇ ਲਾ ਕੇ ਉਹਨੂੰ ਫਿਰ ਕੌਡੀਆਂ ਦੇ ਭਾਅ ਜੋ ਹੈ ਉਹਦਾ ਵੇਚਿਆ ਗਿਆ। ਉਹਦਾ ਜੋ ਸਮਾਨ ਸੀਗਾ 150 ਕਰੋੜ, ਪਤਾ ਨਹੀਂ 160 ਕਰੋੜ ਦੇ ਕਰੀਬ ਉਹਦਾ ਟੈਂਡਰ ਦੇ ਕੇ ਉਹਦਾ ਸਮਾਨ ਚੁਕਾਇਆ ਗਿਆ, ਢਾਹ ਢੇਰੀ ਕੀਤਾ ਗਿਆ, ਉਹਦੇ ਵਿੱਚੋਂ ਜੋ ਸਮਾਨ ਨਿਕਲਿਆ, ਪਰ ਕਿਸੇ ਇੱਕ ਵੀ ਬੰਦੇ ਨੇ ਵਿਰੋਧ ਕੀਤਾ? ਅੱਜ ਜਿਹੜੇ MC ਬੱਸ ਸਟੈਂਡ ਦੇ ਮੁੱਦੇ 'ਤੇ ਰੌਲਾ ਪਾ ਰਹੇ ਨੇ, ਕਿ ਇਹਨਾਂ ਨੇ ਉਸ ਟਾਈਮ ਇਹ ਰੌਲਾ ਪਾਇਆ ਵੀ ਕਿਉਂ ਇਸ ਨੂੰ ਢਾਇਆ ਜਾ ਰਿਹਾ? ਔਰ ਸਭ ਪੂਛ ਲੈ ਕੇ ਚੱਡਿਆਂ 'ਚ ਬੈਠੇ ਹੋਏ ਸੀਗੇ ਕਿ ਬੋਲਣ ਦੀ ਹਿੰਮਤ ਹੈ ਨਹੀਂ ਸੀਗੀ। ਅਤੇ ਅੱਜ ਸਭ ਨੂੰ ਬੱਸ ਸਟੈਂਡ ਮਹਾਨ ਚੀਜ਼ ਲੱਗ ਰਹੀ ਹੈ, ਪਤਾ ਨਹੀਂ ਕਿੱਡੀ ਕੁ ਮਹਾਨ ਚੀਜ਼ ਇੱਥੋਂ ਹਿੱਲ ਰਹੀ ਹੈ। ਇਹ ਤਾਂ ਬੰਦ ਵੀ ਨਹੀਂ ਕੀਤਾ ਜਾ ਰਿਹਾ, ਬੱਸ ਸਟੈਂਡ ਤਾਂ ਬੰਦ ਵੀ ਨਹੀਂ ਕੀਤਾ ਜਾ ਰਿਹਾ, ਇਹਨੂੰ ਤਾਂ ਇੱਥੇ ਛੋਟੀਆਂ ਬੱਸਾਂ ਲਈ ਰੱਖਿਆ ਜਾ ਰਿਹਾ, ਇਕੱਲਾ ਸ਼ਿਫਟ ਹੋ ਰਿਹਾ ਵੱਡਾ ਬੱਸ ਸਟੈਂਡ। ਥਰਮਲ ਤਾਂ ਕਿੰਨੇ ਲੋਕਾਂ ਦਾ ਰੁਜ਼ਗਾਰ ਸੀ, ਕਿੰਨੀਆਂ ਸਰਕਾਰੀ ਨੌਕਰੀਆਂ ਸੀ, ਉਹ ਸਰਕਾਰੀ ਨੌਕਰੀਆਂ ਖਤਮ ਕੀਤੀਆਂ ਗਈਆਂ। ਕੋਈ ਬੋਲਿਆ? ਇਹਨਾਂ ਐਮਸੀਆਂ 'ਚ ਗੱਲ ਕਰ ਰਿਹਾ, ਲੋਕ ਤਾਂ ਬਹੁਤ ਬੋਲੇ ਸੀ, ਲੋਕਾਂ ਨੇ ਬਹੁਤ ਵਿਰੋਧ ਕੀਤਾ ਸੀਗਾ, ਜੋ ਮੁਲਾਜ਼ਮ ਸੀ ਉਹਨਾਂ ਨੇ ਵਿਰੋਧ ਕੀਤਾ ਹੈਗਾ, ਉਹਨਾਂ ਵਿਰੋਧ ਕੀਤਾ, ਬਦਲੀਆਂ ਵੀ ਹੋਈਆਂ ਬਹੁਤ ਮੁਲਾਜ਼ਮਾਂ ਦੀਆਂ, ਪ੍ਰਧਾਨਾਂ ਦੀਆਂ, ਉਸ ਸਮੇਂ ਦੇ ਵਿੱਚ ਦਬਕੇ ਵੀ ਮਾਰੇ ਗਏ ਆ ਉਹਨਾਂ ਨੂੰ, ਇਹ ਸਭ ਦੇ ਸਾਹਮਣੇ ਸੀਗਾ। ਅੱਜ ਉਹ MC ਸਾਹਿਬਾਨ, ਉਦੋਂ ਉਹਨਾਂ ਦਾ ਸਟੈਂਡ ਕਿੱਥੇ ਸੀ ਜਿਹੜੇ ਅੱਜ ਆਪਦਾ ਸਟੈਂਡ ਦਿਖਾ ਰਿਹਾ ਬੱਸ ਸਟੈਂਡ ਦੇ ਲਈ? ਉਦੋਂ ਸਟੈਂਡ ਕਿੱਥੇ ਸੀ? ਉਹ ਵੀ ਲੋਕਾਂ ਦੀ ਪ੍ਰਾਪਰਟੀ ਸੀਗੀ। ਮਹਿਤਾ ਸਾਹਿਬ, ਸਾਡੇ ਜੋ ਅਮਰਜੀਤ ਮਹਿਤਾ ਜੀ ਨੇ ਅਤੇ ਮੇਅਰ ਸਾਹਿਬ ਨੇ, ਉਹ ਖੁਦ ਕਹਿ ਰਹੇ ਸੀ ਕਿ ਵੀ ਅਸੀਂ ਬੱਸ ਸਟੈਂਡ ਲੈ ਕੇ ਆ ਰਹੇ ਹਾਂ। ਚਾਰ ਥਾਵਾਂ ਉਹਨਾਂ ਨੇ ਦੱਸਿਆ ਸੀ, ਅਸੀਂ ਆਹ ਚਾਰ ਥਾਵਾਂ ਦੇ ਵਿੱਚ ਵੀ ਬੱਸ ਸਟੈਂਡ ਲੈ ਕੇ ਆਵਾਂਗੇ। ਉਹ ਵੀ ਪਹਿਲਾਂ ਇਸ ਗੱਲ ਨਾਲ ਸਹਿਮਤ ਸੀਗੇ, ਪਰ ਪਤਾ ਨਹੀਂ ਕਿਹਨਾਂ ਦੀਆਂ ਗੱਲਾਂ 'ਚ ਆ ਗਏ, ਕਿਹਨਾਂ ਨਾਲ ਗੱਠਜੋੜ ਹੈ ਕਿ ਆਪਸ 'ਚ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਇਹ ਸਿਆਸਤ ਚੱਲ ਰਹੀ ਹੈ। ਹੁਣ ਉਹ ਕਹਿ ਰਹੇ ਅਸੀਂ ਲੋਕਾਂ ਦੇ ਨਾਲ ਨੇ, ਲੋਕ ਤਾਂ ਅੱਧੋ ਅੱਧੀ ਹੋਏ ਪਏ ਨੇ, ਅੱਧੇ ਉੱਧਰ ਹੈ, ਅੱਧੇ ਉੱਧਰ ਹੈ, ਫਿਰ ਤੁਸੀਂ ਇੱਕ ਹਿੱਸੇ ਦੇ ਲੋਕਾਂ ਨਾਲ ਕਿਵੇਂ ਜਾ ਸਕਦੇ ਹੋ?
ਇਹ ਪ੍ਰੋਜੈਕਟ ਲਈ ਤੁਸੀਂ ਪਹਿਲਾਂ ਸਹਿਮਤੀ ਭਰੀ ਸੀ, ਹਾਮੀ ਭਰੀ ਸੀ ਅਤੇ ਅੱਜ ਤੁਸੀਂ ਆਪਣੇ ਉਸ ਸਟੈਂਡ ਤੋਂ ਭੱਜ ਰਹੇ ਹੋ। ਅਤੇ ਤਰੱਕੀ ਹੁੰਦੀ ਹੈ, ਤੁਹਾਡਾ ਘਰ ਵੀ ਪਹਿਲਾਂ ਸ਼ਾਇਦ ਬੱਸ ਸਟੈਂਡ ਦੇ ਬੈਕ ਸਾਈਡ ਨੇੜੇ ਤੇੜੇ ਦੱਸਿਆ ਜਾ ਰਿਹਾ। ਤੁਸੀਂ ਤਰੱਕੀ ਕਰਕੇ ਨਹੀਂ ਅੱਗੇ ਗਏ ਹੈਗੇ? ਤੁਸੀਂ ਨੇ ਆਪਦਾ ਮਕਾਨ, ਘਰ ਬਾਰ, ਕੋਈ ਵੀ ਬਿਜ਼ਨਸ ਸ਼ਿਫਟ ਕੀਤਾ ਹੋਣਾ। ਕਿ ਲਾਈਨੋਂ ਪਾਰ ਦੇ ਲੋਕਾਂ ਨੂੰ ਇਹ ਤਰੱਕੀ ਨਹੀਂ ਹੋਣੀ ਚਾਹੀਦੀ? ਤੁਸੀਂ ਜੋ ਬੇਟਾ ਤੁਹਾਡਾ ਪਦਮਜੀਤ, ਸਾਡਾ ਸਤਿਕਾਰਯੋਗ ਛੋਟਾ ਭਰਾ ਹੈਗਾ, ਉਹ ਲਾਈਨੋਂ ਪਾਰ ਏਰੀਏ ਦੇ 48 ਨੰਬਰ ਵਾਰਡ ਦੇ ਵਿੱਚੋਂ ਹੀ MC ਬਣ ਕੇ ਮੇਅਰ ਬਣੇ ਨੇ। ਕਿ ਤੁਹਾਡਾ ਹੱਕ ਨਹੀਂ ਬਣਦਾ ਕਿ ਤੁਸੀਂ ਲਾਈਨੋਂ ਪਾਰ ਦੇ ਲੋਕਾਂ ਨਾਲ ਖੜ੍ਹੋ? ਇਹੀ ਲੋਕ, ਇਹਨਾਂ ਦਾ ਏਰੀਆ ਵੀ ਨੇੜੇ ਰਹੂਗਾ, ਇਹਨਾਂ ਨੂੰ ਵੀ ਰੁਜ਼ਗਾਰ ਮਿਲੂ। ਜਿਹੜੇ ਰੇਹੜੀਆਂ ਲਾਉਣੇ ਬਾਜ਼ਾਰਾਂ 'ਚ ਇੱਧਰ ਜਾਂਦੇ ਆ, ਉਹ ਇੱਧਰ ਲੱਗ ਜਾਣਗੇ। ਜਿਹੜੇ ਲੇਬਰ 'ਤੇ ਇੱਧਰ ਜਾਂਦੇ ਆ, ਉਹ ਇੱਧਰ ਵੀ ਜਾਣ ਲੱਗ ਜਾਣਗੇ, ਇੱਧਰ ਵੀ ਤਰੱਕੀ ਹੋਣ ਲੱਗ ਜੂ। ਤੁਸੀਂ ਇਸ ਤਰ੍ਹਾਂ ਦੇ ਦੋਗਲੇ ਸਟੈਂਡ ਨਾ ਲਓ, ਤੁਸੀਂ ਇੱਕ ਪਾਸੇ ਖੁੱਲ੍ਹ ਕੇ ਚੱਲੋ ਅਤੇ ਜੋ ਤੁਹਾਡੀ ਸਿਆਸਤ ਹੈ ਤੁਸੀਂ ਆਪਸ 'ਚ ਕਰੋ, ਪਰ ਲੋਕਾਂ ਦਾ ਨੁਕਸਾਨ ਨਾ ਕਰੋ, ਵਿਕਾਸ ਦਾ ਜੋ ਹੈ ਤੁਸੀਂ ਉਹ ਨੁਕਸਾਨ ਨਾ ਕਰੋ। ਜਿਨ੍ਹਾਂ ਨੇ ਥਰਮਲ ਸਾਈਡ ਦੀ ਗੱਲ ਕਰਦੇ, ਥਰਮਲ ਵੇਚਿਆ ਸੀ, ਉਹ ਲੋਕ ਅੱਜ ਬੱਸ ਸਟੈਂਡ ਬਚਾਉਣ ਲਈ ਅੱਗੇ ਆ ਰਹੇ ਨੇ ਵੀ ਉਸ ਟਾਈਮ ਤੁਸੀਂ ਥਰਮਲ ਕਿਉਂ ਨਹੀਂ ਬਚਾਇਆ ਭਾਈ? ਅੱਜ ਤੱਕ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਉਹ ਹਾਰਨ ਤੋਂ ਬਾਅਦ, ਨਕਾਰਨ ਤੋਂ ਬਾਅਦ ਉਹ ਬੰਦੇ ਅੱਜ ਤੱਕ ਨਹੀਂ ਆਏ ਹੋਣੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ। ਕਦੇ ਕਿਸੇ ਬਠਿੰਡੇ ਵਾਲਿਆਂ ਨੇ ਦੇਖਿਆ ਹੋਵੇ ਵੀ ਸਾਡੇ ਦੁੱਖ ਕੁਛ ਆਪਦੇ ਲੋਕਾਂ ਨੂੰ ਕੋਈ 10, 15, 20 ਹੁੰਦੇ ਆ ਨੇੜਲੇ, ਉਹਨਾਂ ਦੇ ਘਰ ਜਾਂ ਉਹਨਾਂ ਦੇ ਕੋਲ ਆਉਣ ਤੋਂ ਸਿਵਾਏ ਕਦੇ ਨਹੀਂ ਆਏ ਹੋਣੇ, ਜਾਂ ਆਉਂਦੇ ਆ ਉਹ ਨਗਰ ਨਿਗਮ ਦੀ ਸਿਆਸਤ 'ਤੇ, ਨਗਰ ਨਿਗਮ 'ਚ ਸਿਆਸਤ ਕਰਨ। ਜਦੋਂ ਦੀ ਇਹ ਨਗਰ ਨਿਗਮ ਦੀ ਚੋਣ ਹੋਈ ਹੈ, ਇਹਨੂੰ ਇੱਕ ਸਰਕਸ ਬਣਾ ਕੇ ਰੱਖ ਦਿੱਤਾ ਉਹਨਾਂ ਲੋਕਾਂ ਨੇ। ਪੂਰੀ ਪੂਰੀ ਕਾਂਗਰਸ ਪਾਰਟੀ ਨੂੰ ਜੋ ਖਰਾਬ ਕੀਤਾ ਅਤੇ ਉਹ ਤੋਂ ਬਾਅਦ ਜੋ ਸ਼ਹਿਰ ਦੇ MC ਹੈ, ਜੋ ਵਿਕਾਸ ਦੇ ਕੰਮ ਉਹਨਾਂ ਨੂੰ ਖਰਾਬ ਕੀਤਾ। ਹੁਣ ਵੀ ਉਹ ਆਪਦੀਆਂ ਇਹਨਾਂ ਚਾਲਾਂ ਤੋਂ ਬਾਜ਼ ਨਹੀਂ ਆ ਰਹੇ, ਕਦੇ ਉੱਥੇ ਆ ਕੇ ਬਹਿ ਜਾਂਦੇ ਆ, ਲੋਕਾਂ ਦੇ ਵਿੱਚ ਫਿਰ ਦੁਬਾਰਾ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਤੇ ਲੋਕਾਂ ਨੂੰ ਵੀ ਗਿਆਨ ਹੈ ਵੀ ਉਸ ਵਕਤ ਉਸ ਰਾਜ ਦੇ ਵਿੱਚ ਕੀ ਕੀ ਵਾਪਰਿਆ ਸੀ। ਇਹ ਮੈਨੂੰ ਬਾਰ-ਬਾਰ ਦੱਸਣ ਦੀ ਜਾਂ ਕਹਿਣ ਦੀ ਲੋੜ ਨਹੀਂ ਪੈਣੀ, ਇਹ ਤਾਂ ਉਹਨਾਂ ਲੋਕਾਂ ਨੂੰ ਵੀ ਪਤਾ ਹੈਗਾ। ਮੈਂ ਤਾਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੂੰਗਾ ਵੀ ਤੁਸੀਂ ਇਹਨਾਂ ਲੋਕਾਂ ਨੂੰ ਕਿਉਂ ਦੁਬਾਰਾ ਆਪਦੇ ਵਿੱਚ ਵੜਨ ਦੇ ਰਹੇ ਹੋ? ਬੱਸ ਸਟੈਂਡ ਤਾਂ ਕਿਤੇ ਨਹੀਂ ਜਾਣਾ, ਬੱਸ ਸਟੈਂਡ ਤਾਂ ਹੋ ਸਕਦਾ ਉੱਥੇ ਹੀ ਰਹਿ ਜੇ, ਪਰ ਜੇ ਤੁਸੀਂ ਉਹਨਾਂ ਨੂੰ ਵਿੱਚ ਵਾੜ ਲਿਆ, ਤੁਹਾਡੀਆਂ ਜ਼ਮੀਨਾਂ, ਪਲੋਟ, ਕਾਰੋਬਾਰ, ਫਿਰ ਇਹਨਾਂ ਲਈ ਕਿਸੇ ਨੇ ਧਰਨਾ ਨਹੀਂ ਲਾਉਣਾ ਗਾ, ਨਾ ਕਿਸੇ MC ਨੇ ਬੋਲਣਾ। ਮੈਂ ਕੀ ਕਹਿ ਰਿਹਾ ਤੁਸੀਂ ਸਮਝ ਰਹੇ ਹੋ? ਇਹ ਪਿੱਛੇ ਮੇਰੇ ਕੋਲ ਰਿਕਾਰਡ ਹੈ ਬਾਈ ਜੀ, ਸਾਡੇ ਆਪਦੇ ਬੰਦਿਆਂ ਨਾਲ ਵਾਪਰੀ ਹੈ ਇਹ। ਮੈਂ ਕੋਈ ਝੂਠ ਨਹੀਂ ਬੋਲਦਾ ਜਾਂ ਨਾ ਮੈਨੂੰ ਕਿਸੇ ਚੀਜ਼ ਦੇ ਲਾਲਚ ਹੈ। ਮੈਂ ਸੱਚੀ ਗੱਲ ਆ ਉਹ ਕਹਿ ਰਿਹਾ ਵੀ ਉਹਨਾਂ ਲੋਕਾਂ ਨੂੰ ਦੁਬਾਰਾ ਵਿੱਚ ਨਾ ਵਾੜੋ ਜਿਹੜੇ ਤੁਹਾਡੇ ਲਈ ਨੁਕਸਾਨਦੇਹ ਪਹਿਲਾਂ ਸਿੱਧ ਹੋ ਚੁੱਕੇ ਨੇ। ਜੇ 10 ਇੱਟਾਂ ਲੱਗੀਆਂ ਨੇ, ਉਹਨਾਂ 'ਚ ਵੀ ਉਹਨਾਂ ਨੇ ਕਮਿਸ਼ਨ ਖਾਧਾ ਹੈਗਾ। ਮੈਂ ਵਿਕਾਸ ਕਰਤਾ, ਵਿਕਾਸ ਕਰਤਾ, ਹੁਣ ਮੈਂ ਕਿਉਂ ਮੂੰਹ ਖੁਲਾਉਣਾ ਚਾਹੁੰਦੇ ਹੋ? ਅਤੇ ਚਲੋ ਛੱਡੋ, ਜ਼ਿਆਦਾ ਆਪਾਂ ਇਹ 'ਤੇ ਗੱਲ ਨਹੀਂ ਕਰਦੇ ਹੈਗੇ, ਬਹੁਤ ਵਾਰੀ ਮੈਂ ਦੱਸ ਚੁੱਕਿਆ ਗਾ। ਜੇ ਪਟੇਲ ਨਗਰ ਕੰਨੀ ਵੀ ਇਹ ਲਿਜਾਣ ਨੂੰ ਫਿਰਦੇ ਬੱਸ ਸਟੈਂਡ ਵੀ ਉੱਥੇ ਸਾਨੂੰ ਮਨਜ਼ੂਰ ਹੈ, ਪਰ ਛਾਉਣੀ ਕਰਕੇ ਪਰਮਿਸ਼ਨ ਨਹੀਂ ਮਿਲੀ।
ਆਪਾਂ ਸਭ ਜਾਣਦੇ ਹੈਗੇ। ਪਰ ਉੱਥੇ ਇਹਨਾਂ ਲੋਕਾਂ ਨੇ ਆਪਦੀਆਂ ਸਰਕਾਰਾਂ ਵੇਲੇ ਜ਼ਮੀਨਾਂ ਅਤੇ ਥਾਵਾਂ ਲੈਤੀਆਂ ਹੋਈਆਂ, ਤਾਂ ਪਟੇਲ ਨਗਰ ਲਈ ਹਾਮੀ ਭਰਨਗੇ, ਇਹ ਕਦੇ ਵੀ ਉਸ ਦੇ ਖਿਲਾਫ ਨਹੀਂ ਜਾਣਗੇ। ਫਿਰ ਪਟੇਲ ਨਗਰ ਅਤੇ ਆਪਣਾ ਲਾਈਨੋਂ ਪਾਰ ਥਰਮਲ ਵਾਲੀ ਜ਼ਮੀਨ 'ਚ ਕੀ ਫਰਕ ਹੈਗਾ? ਕਿਤੇ ਆ ਜਾਣ। ਸਾਡਾ ਇੱਕ ਦੋਸਤ ਹੈ, ਮਿੱਤਰ ਮਨਦੀਪ ਸਿੰਘ, ਉਹਦੀ ਥਾਂ ਦੇ ਨੰਬਰਾਂ ਦੇ ਉੱਤੇ ਸਰਕਾਰੀ ਜ਼ਮੀਨ ਪਤਾ ਨਹੀਂ ਕਿਸ ਤਰ੍ਹਾਂ ਘਪਲਾ ਕਰਕੇ ਵੇਚੀ ਗਏ, ਉਹਦੇ ਨੰਬਰ ਪਾ ਕੇ ਉਹਦੇ ਨੰਬਰ ਦੇ ਪੈਸੇ ਚੱਕੇ ਗਏ ਨੇ। ਉਹ ਵਿਚਾਰਾ ਹਜੇ ਤੱਕ ਤੁਰਿਆ ਫਿਰਦਾ, ਗਿੱਲ ਸਾਹਿਬ ਕੋਲੇ ਵੀ ਗਿਆ ਸੀ ਲੈ ਕੇ ਆਪਦੇ ਕਾਗਜ਼, ਉਹ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਰਕਾਰ ਰਲੀ ਹੋਈ ਹੈ ਉੱਪਰੋਂ ਯਾਰ, ਸਾਰੇ ਰਲੇ ਹੋਏ ਆ ਇਹ ਭਾਈ ਔਰ ਬਹਿਨੋ, ਸਭ ਮਿਲੇ ਹੋਏ ਹੈ। ਇਹ ਤਾਂ ਉਹੀ ਗੱਲ ਹੈ, ਮੈਂ ਝੂਠ ਨਹੀਂ ਲਿਖਦਾ ਹੁੰਦਾ, ਨਾ ਗਲਤ ਨਹੀਂ ਲਿਖਦਾ ਹੁੰਦਾ। ਕੁਛ ਮੁੱਦਿਆਂ 'ਤੇ ਚੱਲ ਬੋਲਣਾ ਪੈਂਦਾ, ਕੁਛ 'ਤੇ ਆਪਣਾ ਵੀ ਦੇਖਣਾ ਪੈਂਦਾ ਭਰਾਵਾ। ਹੁਣ ਹਰ ਗੱਲ ਦੇ ਮੁੱਦੇ 'ਤੇ ਹਰ ਬੰਦੇ ਨਾਲ ਅਸੀਂ ਵੀ ਨਹੀਂ ਉਹ ਭਿੜ ਸਕਦੇ ਹੈਗੇ। ਉਸ ਟਾਈਮ ਜਦੋਂ ਗੱਲ ਹੁੰਦੀ ਹੈ ਫਿਰ ਬੰਦੇ ਆਪ ਪਿੱਛੇ ਹਟ ਜਾਂਦੇ ਨੇ, ਅਤੇ ਇਸ ਲਈ ਬੰਦਾ ਦੇਖ ਕੇ ਸਾਨੂੰ ਤੁਰਨਾ ਪੈਂਦਾ, ਗੱਲ ਕਹਿਣੀ ਪੈਂਦੀ ਹੈ। ਸੋ ਤੁਹਾਨੂੰ ਮੇਅਰ ਸਾਹਿਬ ਵਿਕਾਸ ਦੇ ਨਾਂ 'ਤੇ ਅਸੀਂ ਨਹੀਂ ਕੁਛ ਜੋ ਸਾਡੇ ਵੀਰ ਭਾਈ ਸੀ, ਕਿਉਂਕਿ ਤੁਹਾਡੀ ਪਾਰਟੀ ਦਾ ਇੱਕ MC ਵਾਲੀ ਸੀਗੀ ਅਤੇ ਤੁਸੀਂ ਲੋਕ ਜੋ MC ਕਹਿ ਰਹੇ ਆ ਵੀ ਅਸੀਂ ਉਹਨਾਂ ਨੂੰ ਵਿਕਾਸ ਦੇ ਨਾਂ 'ਤੇ ਲੈ ਕੇ ਆਏ ਸੀਗੇ ਵੀ ਬਠਿੰਡੇ ਦਾ ਵਿਕਾਸ ਹੋਊਗਾ, ਇਹ ਹੋਊਗਾ, ਪਰ ਸਭ ਕੁਛ ਉੱਥੇ ਹੀ ਹੈ। ਕੂੜੇ ਦਾ ਪ੍ਰੋਬਲਮ ਉੱਥੇ ਹੀ ਹੈ। ਬਾਈ ਜੀ, ਅੱਜ 10 ਕੇ 12 ਦਿਨ ਦੇ ਕਰੀਬ ਹੋ ਚੁੱਕਿਆ, ਕੂੜੇ ਵਾਲੇ ਨਹੀਂ ਆਏ। 3-4 ਵਾਰ ਤਾਂ ਬਾਹਰ ਇੱਥੇ ਨਾਲ ਪਲੋਟ ਦੇ ਵਿੱਚ ਕਰਕੇ ਅੱਗਾਂ ਲਾਉਣੀਆਂ ਪਈਆਂ। ਉਹਦੇ ਮੈਂ ਸਬੂਤ ਵੀ ਦਿਖਾ ਦੂੰ ਜੇ ਦੇਖਣੇ, ਤੁਹਾਨੂੰ ਵੀਡੀਓ ਪਾ ਦੂੰਗਾ। ਨਕਸ਼ੇ ਪਾਸ ਦੀ ਪ੍ਰੋਬਲਮ, NOC ਦੀ ਪ੍ਰੋਬਲਮ, ਪਾਣੀ ਦੀ ਪ੍ਰੋਬਲਮ, ਉਹ ਰਿਸ਼ਵਤਖੋਰੀ ਤਾਂ ਫਿਰ ਉਹ ਚੱਲਦੀ ਚੱਲਦੀ ਉਹਦੀ ਤਾਂ ਪ੍ਰੋਬਲਮ ਹੀ ਬਾਹਲੀ ਵੱਡੀ ਹੈ। ਉਹਦਾ ਨਾ ਕੋਈ ਖਤਮ ਕਰੇ ਅਤੇ ਨਾ ਮੇਰੇ ਹਿਸਾਬ ਨਾਲ ਇਹ ਖਤਮ ਹੋਵੇ। ਸੋ ਤੁਹਾਨੂੰ ਬੇਨਤੀ ਹੈ, ਜੋ ਵੀ ਸਾਡੇ ਲੀਡਰ ਸਾਹਿਬਾਨ ਨੇ ਸਾਡੇ ਸ਼ਹਿਰ ਦੇ, ਚਾਹੇ ਉਹ ਮੇਅਰ ਸਾਹਿਬ ਨੇ, ਚਾਹੇ ਉਹ MLA ਸਾਹਿਬ ਨੇ, ਵੀ ਤੁਸੀਂ ਆਪ ਦੀ ਜੋ ਕੁਸ਼ਤੀ ਹੈ, ਦੰਗਲ ਕੁਸ਼ਤੀ, ਤੁਹਾਡਾ ਦੰਗਲ ਚੱਲ ਰਿਹਾ ਉਹ ਚਲਾਓ, ਪਰ ਲੋਕਾਂ ਨੂੰ ਇਸ ਵਿੱਚ ਸ਼ਾਮਲ ਨਾ ਕਰੋ, ਲੋਕਾਂ ਦੇ ਧੜੇ ਨਾ ਬਣਾਓ। ਜੋ ਸ਼ਹਿਰ ਲਈ ਚੰਗਾ ਹੈ ਉਸ ਕੰਮ ਨੂੰ ਮਿਲ ਕੇ ਤੁਸੀਂ ਸਭ ਕਰਨ ਦੀ ਕੋਸ਼ਿਸ਼ ਕਰੋ ਅਤੇ ਵਿਕਾਸ ਦਾ ਜੋ ਹੱਕ ਹੈ ਉਹ ਸਾਰੇ ਇਲਾਕਾ ਵਾਸੀਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ ਅਤੇ ਸਭ ਦੇ ਹਿੱਸੇ ਵੰਡਵਾਂ ਵਿਕਾਸ ਹੋਣਾ ਚਾਹੀਦਾ। ਹੁਣ ਕਿੰਨੇ ਸਾਲਾਂ ਦਾ ਵਿਕਾਸ ਜੋ ਆ ਉਹ ਆਪਣਾ ਸ਼ਹਿਰ ਦੇ ਵਿੱਚ ਹੀ ਖੜ੍ਹਾ ਸੀ ਬੱਸ ਸਟੈਂਡ ਦਾ, ਜੇ ਥੋੜ੍ਹਾ ਜਿਹਾ ਬਾਹਰ ਵੀ ਆ ਜਾਊ ਕੋਈ ਵੱਡੀ ਗੱਲ ਨਹੀਂ। ਤੁਹਾਡੇ ਕੋਲ ਵੀ ਵਿਕਾਸ ਰੁਕਿਆ ਰਹੂ। ਜਿਹਨੂੰ ਲੋੜ ਹੋਊਗੀ ਉਹ ਸਮਾਨ ਲੈਣ ਲਈ ਮਹਿਣਾ ਚੌਂਕ ਹੋਵੇ, ਚਾਹੇ ਕਚਹਿਰੀਆਂ ਹੋਣ, ਜਿਹਨੇ ਪੜ੍ਹਨਾ ਹੋਇਆ ਰਜਿੰਦਰਾ ਕਾਲਜ ਵੀ ਆਊਗਾ, ਹੈਂ, ਜਿਹਨੇ ਕੋਈ ਹੋਰ ਕੰਮ ਕਾਰ ਜਾਣਾ ਹੋਇਆ ਉੱਥੇ ਵੀ ਆਊਗਾ, ਧੋਬੀ ਬਾਜ਼ਾਰ ਵੀ ਆਊਗਾ, ਜਿਹਨੂੰ ਲੋੜ ਹੋਈ ਉਹ ਸਭ ਆਉਣਗੇ। ਸੋ ਬੇਨਤੀ ਹੈ ਵੀ ਸ਼ਹਿਰ ਦੇ ਵਿਕਾਸ ਵੱਲ ਧਿਆਨ ਲਓ ਅਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਐਵੇਂ ਜੋ 2, 4, 5, 10 MC ਤੁਰੇ ਫਿਰਦੇ ਆ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਇਹਨਾਂ ਦੇ ਖੁਦ ਦੇ ਆਪਣੇ ਸਟੈਂਡ ਨਹੀਂ ਹੈਗੇ ਗੇ, ਹਰ ਵਾਰ ਸਟੈਂਡ ਬਦਲ ਦਿੰਦੇ ਆ। ਕਦੇ ਕਿਸ ਪਾਰਟੀ 'ਚ ਹੁੰਦੇ ਆ, ਲੜਦੇ ਕਿਸ ਪਾਰਟੀ 'ਚੋਂ ਹੈ, ਲੜਦੇ ਕਾਂਗਰਸ 'ਚੋਂ ਹੈ, ਤੁਰੇ ਫਿਰਦੇ BJP ਵਾਲਿਆਂ ਮਗਰ ਹੈ, ਵੋਟ ਇਹ ਆਪ ਪਾਰਟੀ ਵਾਲਿਆਂ ਨੂੰ ਮੇਅਰ ਬਣਾਉਣ ਲਈ ਕਰ ਦਿੰਦੇ ਨੇ। ਇਹ ਕੋਈ ਨਹੀਂ, ਕੋਈ ਸਿਸਟਮ ਹੀ ਹਿੱਲਿਆ ਪਿਆ। ਇਸ ਲਈ ਇਹਨਾਂ ਦੇ ਪਿੱਛੇ ਜ਼ਿਆਦਾ ਨਾ ਲੱਗੋ, ਇਹਨਾਂ ਦੀ ਗੱਲਾਂ ਕੰਨੀ ਜ਼ਿਆਦਾ ਗੌਰ ਨਾ ਕਰੋ। ਬਿਨਾਂ ਗੱਲੇ ਤੋਂ ਇਹ 150 ਲੈ ਕੇ ਧਰਨੇ ਨਿਕਲ ਪੈਂਦੇ ਆ ਵੀ 100, ਜਿਵੇਂ ਸ਼ਹਿਰ 150 ਬੰਦਿਆਂ ਦੇ ਸਹਾਰੇ ਹੀ ਚੱਲਦਾ ਹੁੰਦਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੇ ਕਿਸੇ ਦੀ ਸ਼ਾਨ 'ਚ ਕੁਛ ਬੋਲਿਆ ਗਿਆ ਹੋਵੇ, ਪਰ ਜੇ ਸੱਚ ਨਾਲ ਤੁਹਾਨੂੰ ਕੋਈ ਤਕਲੀਫ ਹੈ ਤੇ ਸੱਚ ਤਾਂ ਇੱਦਾਂ ਹੀ ਲਗਾਤਾਰ ਚੱਲਦਾ ਰਹੂਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਅਤੇ ਸ਼ਹਿਰ ਦੇ ਵਿਕਾਸ ਤੇ ਵੱਲ ਧਿਆਨ ਦੇਵੋ ਅਤੇ ਲੋਕਾਂ ਦੀਆਂ ਸਹੂਲਤਾਂ ਵੱਲ ਧਿਆਨ ਦਿਓ। ਸਤਿ ਸ਼੍ਰੀ ਅਕਾਲ।